ਅੱਜ ਵਿਧਾਨ ਸਭਾ ਨਾਭਾ ਦੇ ਪਿੰਡ ਮੱਲੇਵਾਲ ਦੇ ਵਿੱਚ ਇੱਕ ਤਾਂ ਜਨ ਸੁਵਿਧਾ ਕੈਂਪ, ਜਿੱਥੇ ਚਾਲੀ ਦੇ ਆਸ-ਪਾਸ ਜਿਹੜੇ ਕੰਮ ਨੇ ਉਹਦੇ ਸੰਬੰਧਿਤ ਇੱਕ ਛੱਤ ਦੇ ਥੱਲੇ ਸਾਰੇ ਅਫਸਰ ਸਾਹਿਬਾਨ ਆਏ ਨੇ, ਜਿਹਦੇ ਵਿੱਚ ਐਸਡੀਐਮ ਨਾਭਾ, ਤਹਿਸੀਲਦਾਰ ਸਾਹਿਬ, ਬੀਡੀਓ ਮੈਡਮ ਔਰ ਮੈਂ ਖੁਦ ਇੱਥੇ ਹਾਜ਼ਰ ਸੀਗਾ। ਸਾਰਾ ਕੈਂਪ ਚੱਲ ਰਿਹਾ ਜੀ, ਬਹੁਤ ਵੱਡਾ ਇਕੱਠ ਹੋਇਆ ਹੈ ਔਰ ਇਹਦੇ ਦਰਮਿਆਨ ਹੀ ਅਸੀਂ ਇੱਕ ਸੌ ਚੁਰੰਜਾ ਲਾਭਪਾਤਰੀ ਜਿਹੜੇ ਵਿਧਾਨ ਸਭਾ ਨਾਭਾ ਦੇ ਵਿੱਚੋਂ ਨੇ ਤੇ ਉਹਨਾਂ ਨੂੰ ਅਸੀਂ ਜਿਹੜੇ ਆ ਜੀ ਕੱਚੇ ਘਰਾਂ ਦੇ ਪੈਸੇ ਜਿਹੜੇ ਆ ਉਹਦੀ ਸੈਂਕਸ਼ਨ ਲੈਟਰ ਜਿਹੜੀ ਹੈ ਜਾਰੀ ਕੀਤੀ ਹੈ। ਇੱਕ ਸੌ ਚੁਰੰਜਾ ਪਰਿਵਾਰ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਦੋ ਕਰੋੜ ਉਨੱਤੀ ਲੱਖ ਬਿਆਲੀ ਹਜ਼ਾਰ ਨੌ ਸੌ ਵੀਹ ਰੁਪਏ ਜਿਹੜੀ ਮਾਲੀ ਮਦਦ ਜਿਹੜੀ ਹੈ ਜੀ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਜ਼ਰੀਏ ਭੇਜੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰਾਂ ਦਾ ਜੀ। ਔਰ ਜਿਹੜੇ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਜਿਨ੍ਹਾਂ ਦੇ ਹਜੇ ਅਪਲਾਈ ਨਹੀਂ ਕੀਤੇ ਜਾਂ ਸਲਾਹ 'ਚ ਨੇ ਜਾਂ ਇੱਕ ਦੂਜੇ ਦੀ ਗੱਲਾਂ 'ਚ ਆ ਕੇ ਟਾਈਮ ਖਰਾਬ ਕਰਦੇ ਆ ਕਿ ਇੱਧਰ ਨੂੰ ਭੱਜ, ਇੱਧਰ ਨੂੰ ਭੱਜ, ਜਨ ਸੁਵਿਧਾ ਕੈਂਪ ਲੱਗਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਡਾਕੂਮੈਂਟ ਸਾਰੇ ਲੈ ਕੇ ਆਓ, ਤੁਸੀਂ ਆਪਣਾ ਫਾਰਮ ਭਰੋ, ਤੁਹਾਡਾ ਸਰਵੇ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਜਿਹੜੇ ਕੱਚੇ ਘਰਾਂ ਦੇ ਪੈਸੇ ਜਿਹੜੇ ਆ ਉਹ ਵੀ ਮਿਲ ਜਾਣਗੇ। ਜਿਨ੍ਹਾਂ ਦੇ ਮਨਜ਼ੂਰ ਹੋ ਗਏ ਉਹਨਾਂ ਨੂੰ ਬਹੁਤ ਬਹੁਤ ਵਧਾਈ, ਜਿਨ੍ਹਾਂ ਦੇ ਨਹੀਂ ਹੋਏ ਉਹ ਵੀ ਅਪਲਾਈ ਕਰ ਦੇਣ, ਜੇ ਅਪਲਾਈ ਨਹੀਂ ਕੀਤੇ ਕਰ ਦੇਣ, ਜਿਨ੍ਹਾਂ ਦੇ ਕੀਤੇ ਹੋਏ ਆ ਉਹ ਐਮਐਲਏ ਆਫਿਸ ਸੰਪਰਕ ਕਰ ਲੈਣ।
ਜਿਹੜੇ ਹੈਗਾ ਬਿਗਲ ਵੱਜ ਚੁੱਕਿਆ ਹੈਗਾ ਪੰਚਾਇਤੀ ਚੋਣ, ਉਹਦਾ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਿਲਕੁਲ ਤਿਆਰੀ ਹੈ ਜੀ। ਪਿੰਡਾਂ ਦੇ ਵਿੱਚ ਲੰਮੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਇਲੈਕਸ਼ਨ ਦਾ ਔਰ ਇਲੈਕਸ਼ਨ ਜਿਹੜੀ ਹੈ ਆ ਗਈ ਹੈ ਔਰ ਸਭ ਨੂੰ ਮੁਬਾਰਕਬਾਦ ਹੈ। ਆਪਣੇ ਆਪਣੇ ਪਿੰਡ ਨੂੰ ਬਿਹਤਰ ਬਣਾਉਣ ਵਾਸਤੇ ਸਾਰੇ ਇਮਾਨਦਾਰ ਲੋਕ, ਚੰਗੇ ਲੋਕ ਜਿਹੜੇ ਅੱਗੇ ਆਉਣ ਔਰ ਇਲੈਕਸ਼ਨ ਲੜਨ। ਜੇ ਸਰਬਸੰਮਤੀ ਹੁੰਦੀ ਹੈ ਜੀ, ਜੇ ਸਰਬਸੰਮਤੀ ਹੁੰਦੀ ਹੈ ਤਾਂ ਪੰਜਾਬ ਸਰਕਾਰ ਪੰਜ ਲੱਖ ਰੁਪਇਆ ਦੇਗੀ ਜੀ, ਜਿਹੜੇ ਪਿੰਡ 'ਚ ਸਰਬਸੰਮਤੀ ਹੁੰਦੀ ਹੈ ਜੀ। ਸਰਬਸੰਮਤੀ ਦੇ ਵਿੱਚ ਵੱਡਾ ਫਾਇਦਾ ਧੜੇਬੰਦੀ ਖਤਮ ਹੁੰਦੀ ਹੈ, ਪਿੰਡ ਦੀ ਡਿਵੈਲਪਮੈਂਟ ਵਧੀਆ ਹੁੰਦੀ ਹੈ। ਜਿੱਥੇ ਖਿੱਚੋਤਾਣ ਹੈ ਜੀ ਉੱਥੇ ਗ੍ਰਾਂਟ ਵੀ ਘੱਟ ਆਉਂਦੀ ਹੈ, ਫਿਰ ਆਪਸ ਦੇ ਵਿੱਚ ਧੜੇਬੰਦੀਆਂ ਬਹੁਤ ਨੇ ਜੀ, ਪਿੰਡ ਦੀ ਡਿਵੈਲਪਮੈਂਟ ਨਹੀਂ ਹੁੰਦੀ ਤੇ ਜਿਹਦੇ ਕਰਕੇ ਪਿੰਡ ਪਿੱਛੇ ਚਲੇ ਜਾਂਦਾ। ਸਭ ਨੂੰ ਬੇਨਤੀ ਹੈ ਕਿ ਸਰਬਸੰਮਤੀ ਕਰੋ, ਜੇ ਨਹੀਂ ਵੀ ਹੁੰਦੀ ਤਾਂ ਇਕੱਠੇ ਹੋ ਕੇ ਘੱਟੋ ਘੱਟ ਇੱਕ ਅੱਛੇ ਜਿਹੜੇ ਇਮਾਨਦਾਰ ਲੋਕ ਨੇ, ਚਾਹੇ ਉਹ ਸਾਡੀ ਭੈਣ ਹੈ ਚਾਹੇ ਕੋਈ ਭਰਾ ਸਾਡਾ, ਉਹਨਾਂ ਨੂੰ ਮੌਕਾ ਦਿੱਤਾ ਜਾਵੇ ਤੇ ਉਹ ਇਲੈਕਸ਼ਨ ਲੜਨ।
ਜਿਹੜਾ ਕੰਗਣਾ ਰਣੌਤ ਵੱਲੋਂ ਲਗਾਤਾਰ ਜਿਹੜਾ ਹੈਗਾ ਅੱਤਵਾਦੀ ਕਿਹਾ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ?
ਇਹ ਬੀਬੀ ਬੀਬੀ ਜਿਹੜੀ ਹੈ ਜੀ, ਮੈਂ ਪਹਿਲਾਂ ਵੀ ਕਿਹਾ ਕਿ ਇੱਕ ਆਰਟਿਸਟ ਹੁੰਦਾ ਜਦੋਂ ਕੋਈ ਨੇਤਾ ਬਣ ਜਾਂਦਾ ਫਿਰ ਬੜਾ ਸਮਝ ਸੋਚ ਕੇ ਬੋਲਣਾ ਚਾਹੀਦਾ। ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਇੰਡੀਵਿਜੂਅਲ ਦੇ ਖਿਲਾਫ ਕਿਤੇ ਵੀ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ।
ਅੱਜ ਦੇਖੋ ਇੱਕ ਸੌ ਤਰਵੰਜਾ ਚੁਰੰਜਾ ਪਰਿਵਾਰਾਂ ਨੂੰ ਸੈਂਕਸ਼ਨ ਲੈਟਰ ਵੰਡੇ ਨੇ ਤੇ ਸਿੱਧੀ ਡਾਇਰੈਕਟ ਉਹਨਾਂ ਦੇ ਖਾਤੇ ਦੇ ਵਿੱਚ ਰਾਸ਼ੀ ਆਏਗੀ ਕੱਚੇ ਤੋਂ ਪੱਚੇ ਪੱਕੇ ਮਕਾਨ ਬਣਾਉਣ ਦੀ। ਬਾਕੀ ਸਾਰੇ ਮਹਿਕਮਿਆਂ ਦੇ ਜਿਹੜੇ ਅਫਸਰ ਕਰਮਚਾਰੀ ਉਹਨਾਂ ਨੇ ਸਟਾਲਾਂ ਲਗਾਈਆਂ ਹੈਗੀਆਂ ਤੇ ਤੁਸੀਂ ਦੇਖ ਹੀ ਸਕਦੇ ਹੋ ਲੋਕ ਕਿੰਨੇ ਕਿੰਨਾ ਲਾਭ ਉਠਾਇਆ, ਕਿਉਂਕਿ ਸਾਰੇ ਜਿਹੜੇ ਵਿਅਕਤੀ ਨੇ, ਸਾਰੇ ਪਰਿਵਾਰ, ਕਈ ਵਾਰੀ ਉਹਨਾਂ ਨੂੰ ਨਾਭਾ ਜਾਂ ਪਟਿਆਲਾ ਜਾਣ ਵਿੱਚ ਮੁਸ਼ਕਿਲ ਪੇਸ਼ ਆਉਂਦੀ ਹੈ, ਤਾਂ ਅੱਜ ਸਰਕਾਰ ਦੇ ਜਿਹੜੇ ਸਾਰੇ ਮਹਿਕਮੇ ਨੇ ਉਹਨਾਂ ਦੇ ਦੁਆਰ ਆਏ ਨੇ ਤੇ ਬਹੁਤ ਸਾਰੀਆਂ ਸਕੀਮਾਂ ਦੇ ਉਹਨਾਂ ਨੇ ਲਾਭ ਲਾਭ ਉਠਾਇਆ ਹੈਗਾ। ਤੇ ਇਸ ਤੋਂ ਪਹਿਲਾਂ ਏਡੀ ਸਾਹਿਬ ਆ ਕੇ ਗਏ ਨੇ, ਬੀਡੀਓ ਸਾਹਿਬ ਨੇ, ਐਮਐਲਏ ਸਾਹਿਬ ਨੇ ਤੇ ਮੈਂ ਖੁਦ ਵੀ, ਤਹਿਸੀਲਦਾਰ ਸਾਹਿਬ ਵੀ ਆਏ ਨੇ ਤੇ ਬਹੁਤ ਸਾਰੇ ਲੋਕਾਂ ਨੇ ਸਕੀਮਾਂ ਦਾ ਲਾਭ ਉਠਾਇਆ।
ਸਰ, ਘਰ ਬਸ ਗਿਰਨ ਵਾਲਾ ਹੀ ਸੀਗਾ, ਇੱਟ ਵਾਲਿਆਂ ਤੇ ਪਾਇਆ ਹੋਇਆ ਸੀ, ਘਰ ਵਾਲੇ ਹੈ ਨਹੀਂ।
ਤੇ ਦੋ ਬੱਚੇ ਨੇ, ਇੱਕ ਮੈਂ ਹਾਂ।
ਫਿਰ ਰਹਿਣਾ ਵੀ ਜਿਵੇਂ ਬਾਰਿਸ਼ ਹੁੰਦੀ ਤੇ ਚੋਣ ਲੱਗ ਜਾਂਦਾ ਹੁਣ?
ਹਾਂਜੀ।
ਬਾਰਿਸ਼ ਹੁੰਦੀ ਤੇ ਚੋਂਦਾ ਹੋਣਾ?
ਹਾਂਜੀ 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 ਚੋਂਦਾ ਸੀ ਜੀ।
ਤੇ
ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਜੋ ਪੈਸੇ ਦਿੱਤੇ ਆ?
ਬਹੁਤ ਧੰਨਵਾਦ ਕਰ ਰਹੇ ਹਾਂ ਜੀ ਉਹਨਾਂ ਦਾ, ਸਾਡਾ ਸੁਣੀ ਆ ਗਈ। ਅਸੀਂ ਬਹੁਤ ਟਾਈਮ ਤੋਂ ਤੰਗੀ ਜੀ ਕੱਟ ਰਹੇ ਸੀ, ਸਾਡੀ ਹੁਣ ਸੁਣੀ ਆ ਉਹਨਾਂ ਨੇ।
ਕਿੰਨੇ ਕਿੰਨੇ ਦਾ ਚੈੱਕ ਮਿਲਿਆ?
ਸਾਨੂੰ ਜੀ ਇੱਕ ਲੱਖ ਪਝੱਤਰ ਪਝੱਤਰ ਦੇ ਪਏ ਨੇ ਜੀ।
ਪਹਿਲਾਂ ਕਿਸੇ ਵੀ ਸਰਕਾਰ ਨੇ ਸੁਣੀ ਤੁਹਾਡੀ?
ਨਹੀਂ ਜੀ ਨਹੀਂ, ਕਿਸੇ ਸਰਕਾਰ ਨੇ ਨਹੀਂ ਸੁਣੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਸਰਕਾਰ ਦਾ। ਸਾਡੇ ਕੱਚੇ ਮਕਾਨ ਸੀਗੇ ਜੀ, ਹੁਣ ਸਾਡੇ ਪੱਕੇ ਬਣ ਜਾਣਗੇ ਜੀ। ਪਹਿਲਾਂ ਅਸੀਂ ਪਹਿਲਾਂ ਅਪਲਾਈ ਕਰਦੇ ਸੀਗੇ, ਸਾਡੀ ਸੁਣੀ ਨਹੀਂ ਹੈਗੀ ਕਿਸੇ ਨੇ।
ਭਗਵੰਤ ਮਾਨ ਸਰਕਾਰ ਨੇ?
ਹਾਂਜੀ ਹਾਂਜੀ, ਵੀ ਹੁਣ ਸਾਡੇ ਪੈਸੇ ਅਸੀਂ ਫਾਰਮ ਭਰੇ ਸੀਗੇ, ਆ ਗਏ ਜੀ। ਪਹਿਲਾਂ ਬਹੁਤ ਵਾਰ ਭਰੇ ਨੇ, ਆਏ ਨਹੀਂ ਹੈਗੇ ਜੀ। ਹੁਣ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪਹਿਲਾਂ ਕਿੰਨੇ ਵਾਰੀ ਸਰਕਾਰ, ਪਹਿਲਾਂ ਸਰਕਾਰਾਂ ਵਿੱਚ ਕਿੰਨੇ ਵਾਰੀ ਅਪਲਾਈ?
ਹਾਂਜੀ, ਭਰਦੇ ਸੀਗੇ ਦੋ ਤਿੰਨ ਵਾਰੀ ਜੀ। ਹਾਂਜੀ, ਭਰਦੇ ਸੀਗੇ ਜੀ, ਪਹਿਲਾਂ ਆਏ ਨਹੀਂ ਹੈਗੇ ਜੀ।
ਹੁਣ ਇਸ ਤੋਂ ਬਾਅਦ ਪਿੰਡ ਭੋਜੋ ਮਾਜਰੀ ਦੀ ਸੰਗਤ ਆ ਕੇ।